ਖੰਨਾ ਦੇ ਵਿੱਚ ਗ੍ਰੀਨ ਸਿਟੀ ਨਾਂ ਦੇ ਪ੍ਰੋਜੈਕਟ ਦੀ ਸ਼ੁਰੂਆਤ ਹੈ ਜਿਹੜੀ ਕੀਤੀ ਗਈ ਹੈ ਤੇ ਇਸ ਪ੍ਰੋਜੈਕਟ ਦਾ ਮੁੱਖ ਮੰਤਵ ਸ਼ਹਿਰ ਦੇ ਅੰਦਰ ਹਰਿਆਵਲ ਨੂੰ ਵਧਾਉਣਾ ਹੈ ਤੇ ਇਸ ਪ੍ਰੋਜੈਕਟ ਦੀ ਸ਼ੁਰੂਆਤ ਖੰਨਾ ਦੇ ਵਿਧਾਇਕ ਤਰਨੁਪ੍ਰੀਤ ਸੌਂਦ ਨੇ ਬੂਟੇ ਲਗਾ ਕੇ ਕੀਤੀ ਹੈ ਸੋ ਵਿਧਾਇਕ ਸੌਂਦ ਦਾ ਕਹਿਣਾ ਹੈ ਕਿ ਕੋਈ ਵੀ ਕੰਮ ਹੋਵੇ ਉਹ ਬਿਨਾਂ ਜਨਤਾ ਦੇ ਸਹਿਯੋਗ ਦੇ ਕੋਈ ਵੀ ਮਹਿਮਾ ਜਿਹੜੀ ਪੂਰੀ ਨਹੀਂ ਹੋ ਸਕਦੀ ਤੇ ਅਸੀਂ ਸ਼ਹਿਰ ਨੂੰ ਹਰਾ-ਭਰਾ ਬਣਾਉਣ ਦੇ ਲਈ ਬਚਨ ਵੱਧਾਂ ਤੇ ਉੱਥੇ ਹੀ ਇਸ ਮੌਕੇ ਖੰਨਾ ਨਗਰ ਨਿਗਮ ਕਾਉਂਸਲਰ ਦੇ ਈਓ ਚਰਨਜੀਤ ਸਿੰਘ ਦਾ ਕਹਿਣਾ ਹੈ ਕਿ ਸ਼ਹਿਰ ਨੂੰ ਹਰਾ-ਭਰਾ ਬਣਾਉਣ ਦੇ ਲਈ ਗ੍ਰੀਨ ਸਿਟੀ ਪ੍ਰੋਜੈਕਟ ਦੇ ਤਹਿਤ 5000 ਦੇ ਕਰੀਬ ਬੂਟੇ ਲਗਾਏ ਜਾ ਰਹੇ ਨੇ ਜਿਸ ਦੀ ਸ਼ੁਰੂਆਤ ਵਿਧਾਇਕ ਤਰਨੁਪ੍ਰੀਤ ਸੋਂਧ ਵੱਲੋਂ ਕੀਤੀ ਗਈ ਹੈ ਨਾਲ ਹੀ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੇ ਆਲੇ-ਦੁਆਲੇ ਇੱਕ ਰੁੱਖ ਹੈ ਜਿਹੜਾ ਜ਼ਰੂਰ ਲਗਾਉਣ ਤਾਂ ਜੋ ਗੰਦਲੇ ਹੋ ਰਹੇ ਵਾਤਾਵਰਨ ਨੂੰ ਬਚਾਇਆ ਜਾ ਸਕੇ। ਇਹ ਨੂੰ ਲੱਗਦਾ ਦੇਖੋ ਕੋਈ ਬੀੜਾ ਠਾਇਆ ਕੀ ਮਾਂ ਕੀ ਪੂਰਾ ਇਹ ਸਕੀਮ ਵਿੱਚ ਕੀ ਸਭ ਤੋਂ ਪਹਿਲਾਂ ਧੰਨਵਾਦ ਮੀਡੀਆ ਦਾ ਤੁਸੀਂ ਇੱਕ ਨਿੱਕੇ ਜਿਹੇ ਸੱਦੇ ਦੇ ਉੱਤੇ ਅੱਜ ਐਡੀ ਵੱਡੀ ਤਾਦਾਦ ਦੇ ਵਿੱਚ ਕਵਰੇਜ ਕਰਨ ਲਈ ਪਹੁੰਚੇ ਹੋ। ਮੈਂ ਧੰਨਵਾਦ ਕਰਦਾ ਹੱਥ ਜੋੜ ਕੇ ਸਭ ਤੋਂ ਪਹਿਲਾਂ ਆਪਣੇ ਖੰਨੇ ਦੀ ਮਹਾਨ ਜਨਤਾ ਦਾ ਕਾਰਨ ਕੀ ਹੈ? ਹਮੇਸ਼ਾ ਸੰਗਤ ਮਹਾਨ ਹੁੰਦੀ ਹੈ ਸੰਗਤ ਤੋਂ ਬਿਨਾ ਇਨਸਾਨ ਕੁਝ ਵੀ ਨਹੀਂ ਤੁਸੀਂ ਦੇਖਿਆ ਹੋਊਗਾ ਹਰ ਚੋਣਾ ਦੇ ਵਿੱਚ ਖੰਨੇ ਨੇ ਬਾਤ ਚੜ ਕੇ ਜੋ ਮੇਰਾ ਸਾਥ ਦਿੱਤਾ ਮੈਂ ਇਸ ਗੱਲ ਹੀ ਹਮੇਸ਼ਾ ਧੰਨਵਾਦੀਆਂ ਔਰ ਮੇਰਾ ਉੱਤਰਦਾਇਤੋ ਬਣਦਾ ਸੀ ਮੇਰਾ ਫਰਜ਼ ਬਣਦਾ ਸੀ ਕਿ ਖੰਨੇ ਨੂੰ ਉਹਦੇ ਬਦਲੇ ਦੇ ਵਿੱਚ ਆਪਾਂ ਕੁਝ ਨਾ ਕੁਝ ਵਧੀਆ ਦਈਏ ਸੋ ਅੱਜ ਪੂਰੇ ਪ੍ਰਸ਼ਾਸਨ ਦੇ ਨਾਲ ਰਲ ਕੇ ਪੂਰੀ ਟੀਮ ਨੇ ਨਾਲ ਰਲ ਕੇ ਸਾਰੇ ਮਹਿਕਮਿਆਂ ਦੀ ਮਦਦ ਦੇ ਨਾਲ ਸਾਡੇ ਨਗਰ ਕੌਂਸਲ ਦੇ ایਓਬੀ ਖੜੇ ਨੇ ਆਪਾਂ ਇੱਕ ਖੰਨੇ ਦੇ ਵਿੱਚ ਗ੍ਰੀਨ ਡਰਾਈਵ ਸ਼ੁਰੂ ਕੀਤੀ ਹੈ ਔਰ ਇਹਦੇ ਲਈ ਅਸੀਂ 100 100 ਮੀਟਰ ਦੇ ਫੈਚ ਬਣਾਉਣੇ ਸ਼ੁਰੂ ਕਰਤੇ ਪਹਿਲਾ ਅਸੀਂ 100 100 ਮੀਟਰ ਦੇ ਚਾਰ ਜਾਂ ਪੰਜ ਜਿਹੜੇ ਇਹ ਅਸੀਂ ਫੈਚ ਜੋ ਕਿ ਮਿਲਟਰੀ ਗਰਾਊਂਡ ਖੰਨੇ ਦੇ ਨਾਲ-ਨਾਲ ਨੇ ਅਸੀਂ ਇਹ ਮੇਨਟੇਨ ਕਰਨ ਜਾ ਰਹੇ ਹਾਂ ਇਹਦੇ ਨਾਲ-ਨਾਲ ਫਿਰ ਅਸੀਂ ਇਹਦਾ ਪੂਰਾ ਇੱਕ ਬਲੂਪ੍ਰਿੰਟ ਤਿਆਰ ਕਰ ਲਿਆ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਇਧਰ ਗ੍ਰੀਨ ਬੈਲਟ ਲਈ ਆ ਇੱਕ ਪੂਰੇ ਆ ਪਿੱਛੇ ਤੁਸੀਂ ਟ੍ਰੀਜ਼ ਦੇਖ ਸਕਦੇ ਹੋ ਅਸੀਂ ਬੇਬੀ ਟ੍ਰੀਜ਼ ਲੈ ਕੇ ਆਏ ਆ ਇਹ ਹੁਣ ਸਾਰੇ ਉਰੇ ਪlant ਹੋ ਜਾਣੇ ਨੇ ਅਸੀਂ ਉਰੇ ਘਾਹ ਲਾ ਰਹੇ ਆ ਬਹੁਤ ਵਧੀਆ ਟੌਪ ਕੁਆਲਿਟੀ ਦਾ ਘਾਹ ਲੱਗੂ ਆ ਔਰ ਜਿਹੜਾ ਤੁਸੀਂ ਇੱਧਰਲੇ ਪਾਸੇ ਪੁਲ ਦੇਖ ਰਹੇ ਹੋ ਇਹ ਪੁਲ ਦੇ ਨਾਲ ਜਿਹੜੀ ਟੇਪਰ ਵਾਲੀ ਮਿੱਟੀ ਆ ਇਹ ਟੇਪਰ ਵਾਲੀ ਮਿੱਟੀ ਤੇ ਬਹੁਤ ਸੋਹਣਾ ਘਾਹ ਲਾ ਕੇ ਔਰ ਮਾਲੀ ਇਹਦੀ ਕਟਿੰਗ ਕਰਨਗੇ ਉਰੇ ਅਸੀਂ ਜਿਹੜੇ ਫੁੱਲਾਂ ਵਾਲੇ ਬੂਟੇ ਹੋਣਗੇ ਫੁੱਲਾਂ ਵਾਲੇ ਬੂਟੇ ਲਾਵਾਂਗੇ ਇਸ ਜਗ੍ਹਾ ਦੇ ਉੱਤੇ ਜਿੱਥੇ ਆਪਾਂ ਇਸ ਸਮੇਂ ਖੜੇ ਆ ਜਿਹੜੀ ਇਹ ਬੈਲਟ ਤਿਆਰ ਕਰ ਰਹੇ ਆ ਅਸੀਂ ਗ੍ਰੀਨ ਬੈਲਟ ਉਰੇ ਆਸੀਂ ਜਿਹੜੇ ਡੇਟ ਦੇ ਬੂਟੇ ਹੁੰਦੇ ਨੇ ਡੇਟ ਬੂਟੇ ਲਾਵਾਂਗੇ ਜਿਵੇਂ ਤੁਸੀਂ ਵਿਕਸਿਤ ਵੱਡੇ ਵੱਡੇ ਸ਼ਹਿਰਾਂ 'ਚ ਦੇਖਿਆ ਹੋਣੇ ਨੇ ਵੀ ਜਦੋਂ ਆਪਾਂ ਕਿਸੇ ਵੱਡੀ ਰੋਡ ਤੇ ਜਾਂਦੇ ਆ ਉੱਥੇ ਤੁਸੀਂ ਦੇਖ ਸਕਦੇ ਹੋ ਕਿ ছায়ਾਦਾਰ ਰੰਗ-ਬਰੰਗੇ ਫੁੱਲਾਂ ਵਾਲੇ ਬੂਟੇ ਲੱਗੇ ਹੁੰਦੇ ਨੇ ਵੱਡੇ ਪੇੜ ਲੱਗੇ ਹੁੰਦੇ ਨੇ ਜਿਹੜੇ ਆਪਣੇ ਰੁੱਤ ਦੇ ਹਿਸਾਬ ਨਾਲ ਜਿਵੇਂ ਜਿਵੇਂ ਰੁੱਤਾਂ ਆਂਦੀਆਂ ਉਹਨਾਂ 'ਚ ਫੁੱਲ ਖਿੜਦੇ ਨੇ ਚੰਗੇ ਚੰਗੇ ਰੰਗ ਹੁੰਦੇ ਨੇ ਉਸ ਤਰੀਕੇ ਦਾ ਯਾਨੀ ਕਿ ਅਸੀਂ ਇਹ ਡਿਜ਼ਾਈਨ ਕੀਤਾ ਹੈ ਔਰ ਤੁਸੀਂ ਆਉਣ ਵਾਲੇ ਕਿਉਂਕਿ ਇਹ ਮੌਸਮ ਹੈ ਇਸ ਮੌਸਮ ਦੇ ਵਿੱਚ ਲਾਏ ਹੋਏ ਬੂਟੇ ਲਾਏ ਹੋਏ ਫੁੱਲ ਨੇ ਜਿਹੜੇ ਉਹ ਬਹੁਤ ਜਲਦੀ ਫੁੱਲਤ ਹੁੰਦੇ ਨੇ ਹੁਣੇ ਮੌਸਮ ਹੈ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਦੇ ਜਾਇਓ ਇਹ ਜਿਹੜਾ ਸਾਡਾ ਖੰਨਾ ਹੈ ਇਹ ਬਹੁਤ ਸੋਹਣਾ ਤੇ ਸੋਨੂ ਸੁੰਦਰ ਦੇਖਣ ਨੂੰ ਮਿਲੂਗਾ ਜੀ ਸਾਹਿਬ ਜਿਹੜਾ ਅੱਜ ਡਰਾਈਵ ਸ਼ੁਰੂ ਹੋਈ ਹੈ ਕੀ ਡਰਾਈਵਰ ਨਗਰ ਕੁੰਸਲਾ ਕੀ ਰੋਲ ਹੈ ਇਹ ਵਿੱਚ ਜੋ ਅੱਜ ਮਾਨਜੋਗ ਐਮਐਲਏ ਸਾਹਿਬ ਵੱਲੋਂ ਅੱਜ ਜਿਹੜੀ ਗ੍ਰੀਨ ਸਿਟੀ ਖੰਨਾ ਦੀ ਸ਼ੁਰੂਆਤ ਕੀਤੀ ਗਈ ਹੈ ਸਾਡੇ ਮਾਨ ਜੋ ਡਿਪਟੀ ਕਮਿਸ਼ਨਰ ਸਾਹਿਬ ਜਿਹੜੇ ਉਹਨਾਂ ਵੱਲੋਂ ਸਾਨੂੰ ਟਾਰਗੇਟ ਦਿੱਤਾ ਗਿਆ ਵੀ ਜਿਹੜਾ ਖੰਨਾ ਨਗਰ ਕਾਉਂਸਲ ਨੇ 5012 ਤਰੀਕ ਤੱਕ ਬੂਟਾ ਲਗਾਉਣਾ ਵਾ ਤੇ ਇਸ ਸਬੰਧੀ ਅਸੀਂ ਐਮਐਲਏ ਸਾਹਿਬ ਨਾਲ ਗੱਲ ਕੀਤੀ ਉਹਨਾਂ ਵੱਲੋਂ ਸਾਨੂੰ ਕਾਫੀ ਹੱਲਾਸ਼ੇਰੀ ਦਿੱਤੀ ਗਈ ਜੋ ਕਿ ਅਸੀਂ ਇਹਦੇ ਮੁਤਾਬਕ ਅਸੀਂ ਜਿਹੜਾ ਹੈਗਾ ਬਜਟ ਵੀ ਪਾਸ ਕਰਵਾ ਲਿਆ ਹੈ ਮੈਂ ਆਪਣੇ ਸਾਰੇ ਬੰਦੇ ਇਹਨਾਂ ਤੇ ਜਗਾ ਕੰਮ ਕਰਨ ਵਾਸਤੇ ਡਿਪਲੂਟ ਕਰ ਦਿੱਤੇ ਗਏ ਨੇ ਜੋ ਐਮਐਲਏ ਸਾਹਿਬ ਨੇ ਦੱਸਿਆ ਗਿਆ ਵੀ 2 ਮਹੀਨੇ ਵਿੱਚ ਫੈਰ ਦੀ ਨਵਾਰਤ ਦਾ ਤਿਆਰ ਹੋਗੀ ਇਸ ਵਿੱਚ ਨਗਰ ਕੌਂਸਲ ਦਾ ਪੂਰਾ ਪੂਰਨ ਪੂਰਨ ਸਹਿਯੋਗ ਹੋਊਗਾ ਇੱਕ ਐਮਐਲਏ ਯੂਜ਼ਰ ਦੇਖਣ ਨੂੰ ਆਇਆ ਵੀ ਪੋਰਟੇ ਲੱਗ ਜਾਂਦੇ ਪਰ ਬਾਜੋ ਸੰਭਾਲਣੀ ਹੁੰਦੀ ਕਿਆ ਸੰਭਾਲ ਲਈ ਵੀ ਕੋਈ ਸਪੈਸ਼ਲ ਕਦਮ ਚੁੱਕੇ ਜਾਣ ਨਹੀਂ ਬਿਲਕੁਲ ਸਾਡੇ ਨਾਲ ਜੀ 10 ਮਾਲੀ ਅਸੀਂ ਇਹ ਡੀਟੀ ਰੋਡ ਦੇ ਉੱਪਰ ਡਿਪਲੂਟ ਕੀਤੇ ਨੇ ਜਿਹੜੇ ਕੀ ਉਹਦੀ ਦੇਖਰੇਖ ਕਰਨਗੇ ਬਾਕੀ ਸਮੇਂ ਸਮੇਂ ਮੁਤਾਬਕ ਇਹਨਾਂ ਦੀ ਉੱਪਰ ਉੱਚ ਅਫਸਰ ਵੀ